ਹਾਦਸਾ ਵਾਪਰਿਆ ਜੀ, ਕੀ ਗੱਲ ਹੋਈ?
ਕੰਮ ਕਰਨ ਡਏ ਸੀਗੇ ਉੱਥੇ।
ਹਾਂਜੀ।
ਕੰਮ ਕਰਨ ਡਏ ਸੀ, ਅਜੇ ਪਤਾ ਨਹੀਂ ਅਜੇ ਪੂਰੀ ਗੱਲ ਦਾ, ਕੀ ਹੋਇਆ ਕੀ ਨਹੀਂ ਹੋਇਆ।
ਨਹੀਂ, ਕਿੱਥੇ ਇਹ ਬਾਹਰ ਕਿੱਥੇ ਕੈਨੇਡਾ ਸੀ, ਕਿੱਥੇ ਕਹਿੰਦੇ?
ਕੈਨੇਡਾ ਹੀ, ਕੈਲਗਰੀ।
ਕਿੰਨਾ ਚਿਰ ਹੋਇਆ ਗਿਆ ਨੂੰ?
ਸਾਲ ਹੋਇਆ ਵਾ।
ਕਿਹੜੀ ਜਗ੍ਹਾ ਇਹ?
ਕੈਨੇਡਾ ਹੀ ਕਿ ਕੈਲਗਰੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਦਾ ਕੋਈ ਡੈਥ ਹੋਈ ਤਾਂ?
ਸਵੇਰੇ ਪਤਾ ਲੱਗਾ 11 ਵਜੇ।
ਹਾਂਜੀ, ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ, ਮੇਰੇ ਭਰਾ ਦੀ ਡੈੱਡ ਬੋਡੀ ਲਿਆਂਦੀ ਜਾਵੇ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ, ਇੱਕ ਸਾਲ ਹੋ ਗਿਆ। ਉਹ ਉੱਥੇ ਵਰਕ ਪਰਮਿਟ ਤੇ ਕੰਮ ਕਰਦੇ ਆ, ਦੱਸਣ ਵਾਲੇ ਦੱਸਦੇ ਆ ਵੀ ਟਾਇਰ ਖੋਲ ਕੇ ਪਿੱਛੇ ਬਰਫ਼ ਤੇ ਡਿੱਗ ਪਿਆ, ਉਹਦੇ ਸਿਰ 'ਚ ਸੱਟ ਵੱਜੀ, ਉੱਥੇ ਮੌਕੇ ਤੇ ਮੌਤ ਹੋ ਗਈ।
ਉਹਨਾਂ ਦਾ ਨਾਮ ਕੀ ਸੀ ਜੀ?
ਜਗਜੀਤ ਸਿੰਘ।
ਉਮਰ ਕਿੰਨੀ ਕੁ ਸੀ?
ਉਮਰ 43 ਕੁ ਸਾਲ ਸੀ, 15/12/81 ਦਾ ਉਹਦਾ ਜਨਮ ਸੀ। ਮੇਰੇ ਤੋਂ ਛੋਟੀ ਮੇਰੀ ਭੈਣ ਵਾ ਤੇ ਉਸ ਤੋਂ ਛੋਟਾ ਉਹ ਸੀ, ਤੀਸਰੀ ਜਗ੍ਹਾ ਤੇ ਸੀ।
ਤੇ
ਉਹਦੀ ਇੱਕ ਧਰਮ ਪਤਨੀ, ਇੱਕ ਉਹਦਾ ਬੇਟਾ 15 ਕੁ ਸਾਲ ਦਾ, ਅਜੇ ਸਕੂਲ ਗਿਆ, ਮੈਂ ਉਹਨੂੰ ਲੈਣ ਵੀ ਨਹੀਂ ਗਿਆ। ਤੇ ਸਾਡੇ ਤੇ ਬਹੁਤ ਦੁੱਖਾਂ ਦਾ ਪਹਾੜ ਡਿੱਗਾ। ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਉਹਨਾਂ ਦੇ ਡੈੱਡ ਬੋਡੀ ਲਿਆਉਣ ਤੇ।
ਕਦੋਂ ਹਾਦਸਾ ਵਾਪਰਿਆ ਜੀ?
ਕੱਲ ਸ਼ਾਮੀ ਵਾਪਰਿਆ ਹੋਵੇਗਾ, ਅੱਜ ਸਵੇਰੇ ਪਤਾ ਲੱਗਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਜਿਹੜੇ ਸਾਡੇ ਸੰਗੀ ਸਾਥੀ ਜਿਨ੍ਹਾਂ ਦੇ ਕੋਲ ਰਹਿੰਦਾ ਸੀ, ਉਹਨਾਂ ਦਾ ਹੀ ਬ੍ਰਦਰ ਇੱਥੇ ਸਾਨੂੰ ਸੂਚਿਤ ਕਰਨ ਆਇਆ, ਸਾਡੇ ਕੋਲ ਅਜੇ ਤੱਕ ਵੀ।
ਹਾਂਜੀ।
ਹੁਣ ਤੁਸੀਂ ਸਰਕਾਰ ਕੋਲ ਕੀ ਇਹੋ ਮੰਗ ਕਰਨੀ ਚਾਹੁੰਦੇ ਪਏ ਹੋ?
ਮੈਂ ਇਹੀ ਮੰਗ ਕਰਦਾ ਕਿ ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ ਉਹਨਾਂ ਦੀ ਡੈੱਡ ਬੋਡੀ ਲਿਆਉਣ ਦੇ ਵਿੱਚ। ਅੱਗੇ ਜੋ ਵੀ ਸਰਕਾਰ ਦਾ ਫੈਸਲਾ ਹੋਊ, ਸਾਨੂੰ ਮਨਜ਼ੂਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।